ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸੋ ਬੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ ਦੇ ਮਹਾਵਾਕ ਅਨੁਸਾਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਤਿਨਾਂ ਦੇ ਦਰੋਂ ਕਰੋਂ ਵਰੋਂ ਸਾਏ ਹੋਏ ਦਾਸ ਅਨੰਨ ਮੇਰੋ ਨਿਜ ਰੂਪ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਅੰਸ ਬੰਸ ਦੇ ਦਸਵੇਂ ਜਾਨਸ਼ੀਨ ਮਹਾਪੁਰਖ ਜਥੇਦਾਰ ਬਾਬਾ ਸੋਹਣ ਸਿੰਘ ਜੀ, ਮਹਾਨ ਹਠੀ ਤਪੀ ਜਪੀ ਮਹਾਪੁਰਖ, ਤਿਨਾਂ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਅਮਰ ਕੌਰ ਜੀ ਦੀ ਕੁੱਖੋਂ ਉੱਨੀ ਸੌ ਸਤਾਈ ਸ਼ੁੱਕਰਵਾਰ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਕੇ ਮਹਿਲ, ਜਿਹੜੇ ਮਹਿਲ ਭਾਈ ਭਾਗਮਲ ਸਿੱਖ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਅਰਪਣ ਕੀਤੇ ਸਨ, ਤਿਨਾਂ ਮਹਿਲਾਂ ਵਿਖੇ ਸਤਿਕਾਰਯੋਗ ਸੰਤ ਬਾਬਾ ਦਇਆ ਸਿੰਘ ਜੀ ਦਾ ਅਵਤਾਰ ਹੋਇਆ। ਸੱਤ ਸਾਲ ਦੀ ਉਮਰ ਤੱਕ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼ ਦੇ ਮਹਾਵਾਕ ਅਨੁਸਾਰ ਬਾਬਾ ਦਇਆ ਸਿੰਘ ਜੀ ਦੀ ਪ੍ਰਤਿਪਾਲਨਾ ਚੰਗੇ ਗੁਣਾਂ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀਆਂ ਅਸੀਸਾਂ ਦੇ ਨਾਲ ਮਾਤਾ ਅਮਰ ਕੌਰ ਜੀ ਨੇ ਕੀਤੀ। ਪਰ ਉੱਨੀ ਸੌ ਚੌਂਤੀ ਵਿੱਚ ਮਾਤਾ ਅਮਰ ਕੌਰ ਜੀ ਸੱਚਖੰਡ ਪਿਆਨਾ ਕਰ ਗਏ। ਬਾਬਾ ਜੀ ਮਾਤਾ ਦੇ ਪਿਆਰ ਤੋਂ ਵਾਂਝੇ ਹੋ ਗਏ। ਬਾਬਾ ਸੋਹਣ ਸਿੰਘ ਜੀ ਨੇ ਬੜਾ ਅਥਾਹ ਪਿਆਰ ਜਿਹੜਾ ਉਹ ਦੇਣਾ ਕੀਤਾ। ਸੱਤ ਸਾਲ ਦੀ ਉਮਰ ਦੇ ਵਿੱਚ ਹੀ ਪੰਜ ਪਿਆਰਿਆਂ ਦੇ ਪਾਸੋਂ ਬਾਬਾ ਜੀ ਨੇ ਅੰਮ੍ਰਿਤ ਛਕਿਆ ਅਤੇ ਦਸ ਸਾਲ ਦੀ ਉਮਰ ਤੱਕ ਬਾਬਾ ਜੀ ਨੇ ਭਾਈ ਸੁੱਚਾ ਸਿੰਘ ਜੀ ਮੁੱਖ ਗ੍ਰੰਥੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਤਿਨਾਂ ਦੇ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਦਸਮ ਪਾਤਸ਼ਾਹ ਦੀ ਬਾਣੀ ਦੀ ਸੰਥਿਆ ਕੀਤੀ ਅਤੇ ਨਿਤਨੇਮ ਗੁਰਬਾਣੀਆਂ ਅਤੇ ਬੇਅੰਤ ਬਾਣੀਆਂ ਜਿਹੜੀਆਂ ਉਹਨਾਂ ਨੇ ਜ਼ੁਬਾਨੀ ਕੰਠ ਕੀਤੀਆਂ। ਮੁੱਢਲੀ ਵਿੱਦਿਆ ਸੁਰ ਸਿੰਘ ਸਕੂਲ ਤੋਂ ਹਾਸਲ ਕੀਤੀ। ਉੱਨੀ ਸੌ ਬਤਾਲੀ ਦੇ ਵਿੱਚ ਜਿਸ ਵੇਲੇ ਬਾਬਾ ਸੋਹਣ ਸਿੰਘ ਜੀ ਪਹਿਲੀ ਵਾਰੀ ਪੈਦਲ ਯਾਤਰਾ ਸੰਗਤ ਸਮੇਤ ਹਜੂਰ ਸਾਹਿਬ ਪਹੁੰਚੇ, ਹਜੂਰੀ ਸੰਗਤ ਨੇ ਅਥਾਹ ਪਿਆਰ ਜਿਹੜਾ ਦਿਖਾਉਂਦਿਆਂ ਹੋਇਆਂ ਪੜਾਅ ਕਰਵਾਇਆ। ਉੱਥੇ ਬ੍ਰਹਮ ਗਿਆਨੀ ਬਾਬਾ ਮਿੱਤ ਸਿੰਘ ਜੀ ਮਾਤਾ ਸਾਹਿਬ ਦੇਵਾਂ ਦੇ ਅਸਥਾਨ ਤੇ ਹੋਏ। ਉਹਨਾਂ ਦੇ ਪਾਸੋਂ ਦੂਸਰੀ ਵਾਰੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਸਮ ਪਾਤਸ਼ਾਹ ਦੀ ਬਾਣੀ ਦੀ ਸੰਥਿਆ ਕੀਤੀ ਅਤੇ ਨਾਲ ਇਤਿਹਾਸ ਤੋਂ ਜਾਣੂ ਹੋਏ। ਉੱਥੇ ਬਾਬਾ ਜੀ ਨੇ ਜਿੱਥੇ ਗੁਰਬਾਣੀਆਂ ਦੀ ਸੰਥਿਆ ਕੀਤੀ, ਉੱਥੇ ਬ੍ਰਹਮ ਵਿੱਦਿਆ ਦੇ ਮਹਾਨ ਗੁਣ ਜਿਹੜੇ ਉਹ ਮਹਾਂਪੁਰਖ ਬਾਬਾ ਮਿੱਤ ਸਿੰਘ ਜੀ ਦੇ ਪਾਸੋਂ ਅਪਣਾਏ। ਬਾਬਾ ਜੀ ਨੇ ਜੀਵਨ ਕਾਲ ਦੇ ਅੰਦਰ ਘੋੜਸਵਾਰੀ, ਸ਼ਸਤਰਬਾਜ਼ੀ, ਨੇਜਾਬਾਜ਼ੀ, ਗੱਤਕਾ ਇਤਿਆਦਿਕ ਜਿਹੜੇ ਉਹ ਗੁਰਮਤਿ ਰਵਾਇਤਾਂ ਨੂੰ ਧਾਰਨ ਕੀਤਾ। ਬਾਬਾ ਜੀ ਨੇ ਜੀਵਨ ਕਾਲ ਦੇ ਅੰਦਰ ਮਹਾਨ ਕਰੜੀ ਘਾਲਣਾ ਸੇਵਾ ਜਿਹੜੀ ਹੈ ਉਸ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਕੀਤਾ। ਬਾਬਾ ਜੀ ਨੇ ਜੀਵਨ ਕਾਲ ਦੇ ਅੰਦਰ ਬਾਬਾ ਸੋਹਣ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਦਲ ਪੰਥ ਦੇ ਵਿੱਚ ਰਹਿ ਕੇ ਮਹਾਨ ਸੇਵਾਵਾਂ ਨਿਭਾਈਆਂ। ਬਾਬਾ ਜੀ ਦੇ ਆਨੰਦ ਕਾਰਜ ਮਾਤਾ ਦਇਆ ਕੌਰ ਜੀ ਦੇ ਨਾਲ ਹੋਏ। ਬਾਬਾ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ, ਸਤਿਕਾਰਯੋਗ ਬਾਬਾ ਗੁਰਬਚਨ ਸਿੰਘ ਜੀ, ਦੋ ਸੁਪੁੱਤਰੀਆਂ ਨੇ ਜਨਮ ਲੈਣਾ ਕੀਤਾ। ਉੱਨੀ ਸੌ ਪਝੱਤਰ ਦੇ ਵਿੱਚ ਅੱਠ ਚੇਤ ਨੂੰ ਬਾਬਾ ਸੋਹਣ ਸਿੰਘ ਜੀ ਜਿਸ ਵੇਲੇ ਸੱਚਖੰਡ ਪਿਆਨਾ ਕਰ ਗਏ, ਸਾਰੇ ਪੰਥ ਨੇ ਬਾਬਾ ਜੀ ਦੀਆਂ ਸੇਵਾਵਾਂ ਨੂੰ ਦੇਖਦਿਆਂ ਹੋਇਆਂ ਯੋਗ ਜਾਣ ਕੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਅੰਸ਼ ਬੰਸ ਦੀ ਗਿਆਰ੍ਹਵੀਂ ਜਾਨਸ਼ੀਨ ਮੁਖੀ ਦਸਤਾਰਬੰਦੀ ਬਾਬਾ ਦਇਆ ਸਿੰਘ ਜੀ ਉਹਨਾਂ ਨੂੰ ਕਰਨਾ ਕੀਤੀ। ਬਾਬਾ ਜੀ ਨੇ ਜ਼ਿੰਮੇਵਾਰੀ ਨੂੰ ਸਾਂਭਦਿਆਂ ਹੋਇਆਂ ਮਹਾਰਾਜ ਦੇ ਵਾਸਤੇ ਸੁੰਦਰ ਪਾਲਕੀ ਸਾਹਿਬ ਬਣਾ ਕੇ ਭਾਰਤ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਮਹਾਰਾਜ ਵੱਲੋਂ ਚਲਾਈਆਂ ਗਈਆਂ ਪੁਰਾਤਨ ਪਰੰਪਰਾਵਾਂ ਦਾ ਪ੍ਰਸਾਰ ਜਿਹੜਾ ਉਹ ਕਰਨਾ ਕੀਤਾ। ਬੇਅੰਤ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ। ਬਾਬਾ ਜੀ ਨੇ ਜੀਵਨ ਕਾਲ ਦੇ ਅੰਦਰ ਜੋ ਗੁਰੂ ਸਾਹਿਬ ਜੀ ਮਹਾਰਾਜ ਨੇ ਸਾਨੂੰ ਗੁਰਸਿੱਖਿਆ ਜਿਹੜੀ ਉਹ ਬਖਸ਼ਿਸ਼ ਕੀਤੀ ਹੈ, ਉਸ ਦਾ ਪ੍ਰਚਾਰ ਪ੍ਰਸਾਰ ਕਰਨਾ ਕੀਤਾ। ਧਰਮਯੁੱਧ ਮੋਰਚੇ ਦੇ ਵਿੱਚ ਬਾਬਾ ਜੀ ਨੇ ਬੜੀਆਂ ਯੋਗ ਭੂਮਿਕਾਵਾਂ ਨਿਭਾਉਣਾ ਕੀਤੀਆਂ। ਬਾਬਾ ਜੀ ਦੀਆਂ ਅਥਾਹ ਸੇਵਾਵਾਂ ਨੂੰ ਦੇਖਦਿਆਂ ਹੋਇਆਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਬਾ ਜੀ ਨੂੰ ਅਸੀਸ ਸਿਰੋਪਾਉ ਬਖਸ਼ਿਸ਼ ਦੇ ਕੇ ਮਾਣ ਸਤਿਕਾਰ ਕੀਤਾ ਗਿਆ ਅਤੇ ਬਾਬਾ ਜੀ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕੀਤੀ ਗਈ। ਬਾਬਾ ਜੀ ਨੇ ਜਿੱਥੇ ਦੇਸ਼ ਦੇ ਵਿੱਚ ਪ੍ਰਚਾਰ ਕੀਤਾ, ਉੱਥੇ ਉੱਨੀ ਸੌ ਸਤਾਨਵੇਂ ਦੇ ਵਿੱਚ ਸਿੰਗਾਪੁਰ ਦੀ ਸੰਗਤ ਨੇ ਜਿਸ ਵੇਲੇ ਯਾਦ ਕੀਤਾ, ਸਿੰਗਾਪੁਰ ਵਿਸਾਖੀ ਤੇ ਪਹੁੰਚ ਕੇ ਅੰਮ੍ਰਿਤ ਸੰਚਾਰ ਕੀਤਾ, ਉੱਥੇ ਸੋ ਗੁਰਮਤਿ ਜਿਹੜੀਆਂ ਰਵਾਇਤਾਂ ਸਨ, ਮਰਯਾਦਾਵਾਂ ਸਨ, ਉਹਨਾਂ ਤੋਂ ਜਾਣੂ ਕਰਵਾਇਆ। ਆਪ ਵੀ ਉਹਨਾਂ ਨੇ ਵਿਦੇਸ਼ਾਂ ਵਿੱਚ ਵਿਚਰ ਕੇ ਸਿੰਗਾਪੁਰ, ਨਿਊਜ਼ੀਲੈਂਡ ਜਥੇ ਭੇਜ ਕੇ ਅਮਰੀਕਾ, ਕੈਨੇਡਾ, ਇਸੇ ਤਰ੍ਹਾਂ ਹਾਂਗਕਾਂਗ, ਆਸਟ੍ਰੇਲੀਆ ਬਾਬਾ ਜੀ ਨੇ ਪ੍ਰਚਾਰ ਜਿਹੜਾ ਪ੍ਰਸਾਰ ਹੈ ਉਹ ਗੁਰਮਤਿ ਦਾ ਕਰਨਾ ਕੀਤਾ। ਦੇਸ਼ ਵਿਦੇਸ਼ ਵਿੱਚ ਮਹਾਨ ਪ੍ਰਚਾਰ ਕੀਤਾ। ਪੰਥ ਵੱਲੋਂ ਮਨਾਈਆਂ ਗਈਆਂ ਸ਼ਤਾਬਦੀਆਂ ਤੇ ਯੋਗ ਭੂਮਿਕਾ ਨਿਭਾਈ। ਜੋ ਵੀ ਪੰਥ ਵੱਲੋਂ ਸੇਵਾਵਾਂ ਜਿਹੜੀਆਂ ਲਾਈਆਂ ਗਈਆਂ, ਉਹ ਬਾਬਾ ਜੀ ਨੇ ਤਨਦੇਹੀ ਨਾਲ ਨਿਭਾਈਆਂ ਅਤੇ ਬਾਬਾ ਜੀ ਹਮੇਸ਼ਾ ਸਦਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ ਗੁਰਮਤਿ ਦਾ ਪ੍ਰਚਾਰ ਕੀਤਾ। ਬੜੇ ਵਿਦਿਆਰਥੀ ਉਹਨਾਂ ਦੇ ਜੀਵਨ ਬਣਾਏ, ਉਹਨਾਂ ਨੂੰ ਵਿੱਦਿਆ ਜਿਹੜੀ ਉਹ ਸਿਖਾਉਣਾ ਕੀਤੀ, ਵਿਦਿਆਲੇ ਖੋਲ੍ਹੇ। ਬੜੇ ਸਿੱਖ ਜਿਹੜੇ ਹਨ ਉਹਨਾਂ ਨੂੰ ਉਹਨਾਂ ਨੇ ਨਾਮ ਬਾਣੀ ਦੇ ਨਾਲ ਜੋੜ ਕੇ ਅਤੇ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਧਾਰਮਿਕ ਪੱਖੋਂ ਉਹਨਾਂ ਨੂੰ ਸੋ ਮਜ਼ਬੂਤੀ ਪ੍ਰਦਾਨ ਕੀਤੀ। ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੀ ਲਾਈ ਹੋਈ ਜ਼ਿੰਮੇਵਾਰੀ ਜਿਹੜੀ ਹੈ ਮਹਾਂਪੁਰਖਾਂ ਵੱਲੋਂ ਉਹਨਾਂ ਨੂੰ ਪੂਰੇ ਨਿਭਾਉਂਦਿਆਂ ਹੋਇਆਂ ਸੋ ਬੜੀ ਚੜ੍ਹਦੀ ਕਲਾ ਦੇ ਨਾਲ ਗੁਰਮਤਿ ਪ੍ਰਚਾਰ ਪ੍ਰਸਾਰ ਕੀਤਾ। ਉੱਨੀ ਜਨਵਰੀ ਦਿਨ ਐਤਵਾਰ ਛੇ ਮਾਘ ਮਹਾਂਪੁਰਖ ਸੱਚ ਸੱਚਖੰਡ ਪਿਆਨਾ ਕਰ ਗਏ। ਅੱਜ ਬਾਬਾ ਜੀ ਦੀ ਅੱਠਵੀਂ ਸਾਲਾਨਾ ਯਾਦਗਾਰ ਬਰਸੀ ਹੈ। ਆਓ ਐਸੇ ਮਹਾਂਪੁਰਖ ਉਹਨਾਂ ਤੋਂ ਸਿੱਖਿਆ ਲਈਏ ਜੋ ਉਹਨਾਂ ਨੇ ਗੁਰਮੁਖ ਨਾਮ ਦਾਨ ਇਸ਼ਨਾਨ ਆਪਣੇ ਜੀਵਨ ਕਾਲ ਦੇ ਅੰਦਰ ਗੁਰੂ ਸਾਹਿਬ ਦੇ ਉਪਦੇਸ਼ ਨੂੰ ਧਾਰਨੀ ਕੀਤਾ, ਗੁਰੂ ਵਾਲੇ ਬਣੇ, ਆਪ ਤਰੇ, ਕਈਆਂ ਨੂੰ ਤਾਰਿਆ, ਕਈਆਂ ਦਾ ਜੀਵਨ ਪੱਧਰ ਜਿਹੜਾ ਉੱਚਾ ਉਠਾਇਆ ਅਤੇ ਉਹਨਾਂ ਨੇ ਜੋ ਗੁਰਮਤਿ ਦੀਆਂ ਸਿੱਖਿਆਵਾਂ ਬਖਸ਼ਿਸ਼ ਕੀਤੀਆਂ, ਅੰਮ੍ਰਿਤਧਾਰੀ ਹੋ ਕੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਜੀਵਨ ਬਸਰ ਕਰੀਏ, ਮਹਾਂਪੁਰਖਾਂ ਵੱਲੋਂ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲ ਕੇ ਉਹਨਾਂ ਦੇ ਸੋ ਖੁਸ਼ੀਆਂ ਦੇ ਪਾਤਰ ਬਣੀ- ਬਣੀਏ। ਸੋ ਬਾਬਾ ਜੀ ਨੂੰ ਇਹਨਾਂ ਸ਼ਬਦਾਂ ਦੇ ਨਾਲ ਸ਼ਰਧਾ ਦੇ ਫੁੱਲ ਅਰਪਣ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।